ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ ਦੋਸਤੋ? ਤਾਂ ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤਾਂ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਵੀਡੀਓ ਬੜੀ ਯਾਰ ਕਮੈਂਟਾਂ ਵਾਲੀ, ਬਹੁਤ ਫਨੀ ਹੋਣ ਵਾਲੀ ਹੈ। ਇਸ ਵੀਡੀਓ ਦਾ ਟਾਰਗੇਟ ਆਪਾਂ ਰੱਖਦੇ ਹਾਂ 50 ਲਾਈਕ ਤੇ 10 ਕਮੈਂਟ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ ਯਾਰ। ਤਾਂ ਚਲੋ ਆਜੋ ਸ਼ੁਰੂ ਕਰਦੇ ਹਾਂ ਵੀਡੀਓ, ਤੇ ਵੀਡੀਓ ਦੇ ਐਂਡ 'ਚ ਤਾਂ ਯਾਰ ਨਜ਼ਾਰੇ ਹੀ ਆਉਣਗੇ। ਚਲੋ ਐਂਡ ਵੇਖਦੇ ਹਾਂ ਵੀਡੀਓ।
ਆਓ ਈਗੋ ਸੀਗੀ ਬਹੁਤ, ਬੋਲ ਸੱਟਾਂ ਦਿੰਦਾ ਮੈਨੂੰ।
ਭਰਿੰਡਾਂ ਨਾਲ ਸਾਲਾ ਇਹ ਪੰਗੇ ਲੈ ਰਿਹਾ, ਡਰ ਮੈਨੂੰ ਲੱਗੀ ਜਾਂਦਾ।
ਬਿਨਾਂ ਜਨਾਨੀ ਸਾਲਾ ਮੱਤਾਂ ਦਿੰਦਾ ਮੈਨੂੰ। ਖੁਦ ਲੋਕਾਂ ਲਈ ਮੈਦਾਨਾਂ ਵਿੱਚ ਰੜੇ ਕਿਉਂ ਨਹੀਂ ਹੋਏ?
ਮਾਨਵ। ਨਾ, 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 ਨਾ। ਦਾਨਵ।
ਅੱਜ ਤੂੰ ਕਹਿ ਤਾ ਮੈਨੂੰ ਤੇਲ ਲਾ ਲਾ ਸਿਰ 'ਚ।
ਚੱਲ ਸਾਲਾ ਝੂਠਾ, ਮੈਂ ਤਾਂ ਕਿਹਾ ਹੀ ਨਹੀਂ ਤੈਨੂੰ।
ਨੀ ਤਾਈਓ ਤਾਂ ਮੈਂ ਸਿਰ ਉੱਤੇ ਤੇਲ ਲਾਇਆ ਨੀ, ਕਦੇ ਨਹੀਂ ਓ ਲਾਇਆ ਸੀ।
ਦੰਦ ਦੇਖ ਕਿੰਨੇ ਪੀਲੇ ਆ, ਬੁਰਸ਼ ਵੀ ਕਰ ਲੈ, ਫੁਕਰੀ ਮਾਰੀ ਜਾਂਦਾ।
ਵੇਖ ਚਿਪ ਚਿਪ ਕਰਦੇ ਆ ਵਾਲ ਮੇਰੇ, ਤਾਈਓ ਤਾਂ ਬਜਾਜ ਤੇਲ ਲਾਇਆ ਸੀ।
ਓ ਬਾਈ ਜੀ, ਤੁਹਾਡਾ ਸ਼ੋਅ ਲਗਵਾਉਣਾ ਸੀ, ਕਿੰਨੇ ਪੈਸੇ ਲਓਗੇ? ਪਿੰਡ ਹੈਗਾ ਜੂਆਂ ਵਾਲਾ, ਨੀਅਰ ਕੀੜੇ ਵਾਲਿਆਂ ਦੇ, ਤੇ ਡੇਟ ਹੈਗੀ 39 ਫਰਵਰੀ।
गजब बेइज्जती है।
ਆਹ ਦੇਖੋ ਵੀਰ ਜੀ, ਮੈਂ ਝੂਠ ਨਹੀਂ ਬੋਲਦਾ।
ਓ ਕਾਕਾ, ਤੂੰ ਭਾਵੇਂ ਸੱਚ ਬੋਲ, ਭਾਵੇਂ ਝੂਠ ਬੋਲ, ਆਪਾਂ ਕੀ ਲੈਣਾ? ਹਾਂ।
ਕਿੱਥੇ ਆ ਸਾਡੇ ਦਿਲ ਦੀ ਮਲਿਕਾ?
ਛੋਟੇ ਭਰਾ, ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ।
ਰਾਹਾਂ ਵਿੱਚ ਵਿਛਾਈਆਂ ਪਲਕਾਂ।
ਸਰਕਾਰ ਨੂੰ ਬੇਨਤੀ ਹੈ, ਸਾਨੂੰ ਫਾਂਸੀ ਦੇ ਦਿਓ। ਰੋਟੀ ਖਾਣ ਲੱਗਾ ਸੀ, ਮੇਰੀ ਤਾਂ ਭੁੱਖ ਹੀ ਮਰ ਗਈ। ਦੋ ਘੁੱਟਾਂ ਰਹਿ ਗਈਆਂ ਸੀ ਚਾਹ ਦੀਆਂ, ਡੋਲ੍ਹਣੀ ਪੈ ਗਈ। ਮੈਂ ਤਾਂ ਰਾਸ਼ਨ ਖਤਮ ਕਰਨ ਆਇਆ ਧਰਤੀ ਤੇ। ਕਲਯੁੱਗ।
ਨਾ, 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 ਨਾ।
ਕਾਲੇ ਦਾ ਯੁੱਗ। ਵੈਸੇ ਏਦਾਂ ਦੇ ਦੰਦਾਂ ਦਾ ਇੱਕ ਫਾਇਦਾ ਤਾਂ ਹੈਗਾ ਹੀ ਹੈ, ਬੰਦਾ ਬਿਨਾਂ ਮੂੰਹ ਖੋਲ੍ਹੇ ਬਰੱਸ਼ ਕਰ ਸਕਦਾ ਹੈ। ਦੰਦ।
ਨਾ, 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 ਨਾ।
ਪਿਆਨੋ। ਇਹ ਬੰਦਾ ਜਦੋਂ ਦੁਖੀ ਹੁੰਦਾ ਹੋਣਾ, ਉਦੋਂ ਵੀ ਹੱਸਦਾ ਹੀ ਰਹਿੰਦਾ ਹੋਣਾ।
ਤੂਤਾਂ ਥੱਲੇ ਆ ਜਾ ਗੋਰੀਏ, ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਓ ਭਰਾਵਾ, ਆਪ ਤਾਂ ਤੂੰ ਸਫੈਦੇ ਥੱਲੇ ਖੜ੍ਹਾ।
ਤੂਤਾਂ ਥੱਲੇ ਆ ਜਾ ਗੋਰੀਏ, ਤਲੀਆਂ ਤੇ ਤਾਂ ਚੋਗ ਚੁਗਾਵਾਂ।
ਓ ਭਰਾਵਾ, ਪਹਿਲਾਂ ਤਲੀਆਂ ਤੇ ਜੰਮਿਆ ਹੋਇਆ ਜਰਦਾ ਤਾਂ ਲਾਹ ਲੈ।
ਤਲੀਆਂ ਤੇ ਤਾਂ ਚੋਗ ਚੁਗਾਵਾਂ।
ਸਾਲਾ ਗੁੰਮਰਾਹ ਕਰ ਰਿਹਾ, ਜਾਣ ਬੁੱਝ ਕੇ ਨਾ ਗਲਤ ਐਡਰੈਸ ਦੇ ਰਿਹਾ।
ਜਿੱਦਣ ਹੀ ਧੁੱਪ ਚੜ੍ਹ ਗਿਆ ਨਾ, ਮੈਂ ਠੋਕ ਕੇ ਜਾਣਾ, ਜਾਂ ਲੱਤਾਂ ਤਾਂ ਜਾਂ ਬਾਹਾਂ ਵੱਢ ਕੇ ਜਾਣੀਆਂ ਉਹ ਬੰਦਿਆਂ ਦੀਆਂ।
ਉਹ ਥੋਡੀ ਦੀ, ਇਹ ਤਾਂ ਗੁੱਸਾ ਕਰ ਗਿਆ ਓਏ। ਮੈਨੂੰ ਤਾਂ ਲੱਗਦਾ ਇਹਨੂੰ ਛੱਡ ਕੇ ਕਿਸੇ ਹੋਰ ਦਾ ਤਵਾ ਲਾਨੇ ਆਂ। ਓ ਸੌਰੀ ਸੋਨੂ ਬਾਈ।
ਹਟੀ ਨਾ ਜਿੰਨਾ ਚਿਰ ਮਨੁੱਖਤਾ ਦੀ ਸੇਵਾ ਵਾਲੇ ਗੁਰਪ੍ਰੀਤ ਭਾਜੀ ਤੈਨੂੰ ਸੰਗਲਾਂ ਨਾਲ ਬੰਨ੍ਹ ਕੇ ਛੋਟੇ ਹੱਥ 'ਚ ਪਾ ਕੇ ਲੈ ਨਹੀਂ ਜਾਂਦੇ। ਦੂਹਰਾ ਤੀਰਾ ਇਹ ਹੋਈ ਜਾਂਦਾ, ਲੱਕ ਮੇਰਾ ਦੁਖਣ ਲੱਗੀ ਜਾਂਦਾ।
ਮੇਰਾ ਝੁਮਕਾ ਉਠਾ ਕੇ ਲਾਇਆ ਯਾਰ ਵੇ।
ਇਹਦੇ ਕਰਕੇ ਲੋਕੀ ਰਾਣੇ ਰਣਬੀਰ ਨੂੰ ਵੀ ਗਲਤ ਨਿਗਾਹ ਨਾਲ ਦੇਖਣ ਲੱਗ ਪਏ ਆ।